ਬਲਾਕ ਕਲਾਨੌਰ ਚ ਅਸੀਂ ਆਏ ਆ। ਮੇਰੇ ਨਾਲ ਏਡੀਸੀ ਸਾਹਿਬ, ਬੀਡੀਓ ਸਾਹਿਬ, ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ, ਜਿਹੜੀ ਏਡੀਸੀ ਸਾਹਿਬ ਡਿਵੈਲਪਮੈਂਟ ਨੇ ਗੁਰਦਾਸਪੁਰ ਦੇ, ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ। ਪਿਛਲੇ ਦਿਨੀਂ ਲਗਭਗ ਬਾਰਾਂ ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ
ਵਾਸਤੇ ਕੀ ਕਰਨਾ?
ਇਹ ਸਰਕਾਰ ਵੱਲੋਂ ਹੁਕਮ ਹੋਏ ਸੀ, ਜਿਹੜੇ ਕਲਾਨੌਰ ਦੇ ਫੰਡਸ ਪਏ ਆ, ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ। ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦਾ ਅਸੀਂ ਡਿਟੇਲ ਬਣਾਈ।
ਮੇਰੀ ਦਿਲੀ ਇੱਛਾ ਕਿ ਜਿਹੜੇ ਲੋਕਾਂ ਦੇ ਮਨਾਂ 'ਚ ਹੈ ਕਿ ਸਾਡਾ ਕਲਾਨੌਰ ਡਿਵੈਲਪਮੈਂਟ ਤੋਂ ਬਹੁਤ ਪਿੱਛੇ ਰਹਿ ਗਿਆ, ਤਾਂ ਇੱਕ ਸਾਲ ਦੇ ਵਿੱਚ ਵਿੱਚ ਕਲਾਨੌਰ ਨੂੰ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਜਾਣਾ।
ਪਾਰਕਾਂ ਵੀ ਤੁਸੀਂ ਬਣਾ ਰਹੇ ਕੱਲ੍ਹ?
ਬਹੁਤ ਸਾਰੀਆਂ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਤਾਜ਼ਾ ਤੇ ਭਰੋਸੇਮੰਦ ਖਬਰਾਂ ਲਈ YouTube channel subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਂਦੇ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਸਬਾ ਵਾਸੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ। ਦੱਸਣਯੋਗ ਹੈ ਕਿ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਵਿੱਤਰ ਸਥਾਨ, ਭਗਵਾਨ ਸ਼ਿਵ ਸ਼ੰਕਰ ਜੀ ਦਾ ਪ੍ਰਾਚੀਨ ਮੰਦਿਰ, ਬਾਬਾ ਲਾਲ ਜੀ ਦਾ ਤਪ ਸਥਾਨ ਆਦਿ ਸਥਿਤ ਹੋਣ ਕਾਰਨ ਕਲਾਨੌਰ ਦੀ ਇਤਿਹਾਸਿਕਤਾ ਵਿੱਚ ਕਾਫੀ ਮਹਾਨਤਾ ਹੈ, ਜਦਕਿ ਵਿਕਾਸ ਪੱਖੋਂ ਪਿਛਲੇ ਕੁਝ ਸਮੇਂ ਤੋਂ ਪਛੜਾ ਹੋਣ ਕਾਰਨ ਲੋਕ ਪਰੇਸ਼ਾਨੀਆਂ ਚੋਂ ਗੁਜ਼ਰ ਰਹੇ ਸਨ। ਇੱਥੇ ਹੀ ਬਸ ਨਹੀਂ, ਬਾਹਰੋਂ ਆਉਣ ਵਾਲੇ ਸੈਲਾਨੀ ਜਾਂ ਸ਼ਰਧਾਲੂ ਕਲਾਨੌਰ ਦੀ ਵਿਗੜਦੀ ਦਸ਼ਾ ਕਾਰਨ ਸਰਕਾਰ ਤੇ ਕਸਬਾ ਵਾਸੀਆਂ ਨੂੰ ਕੋਸਦੇ ਨਜ਼ਰੀ ਪੈਂਦੇ ਸਨ। ਇਹਨਾਂ ਮੁਸ਼ਕਲਾਂ ਦੇ ਮੱਦੇਨਜ਼ਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਲਾਨੌਰ 'ਚ ਸਥਿਤ ਬਲਾਕ ਵਿਕਾਸ ਦੇ ਪੰਚਾਇਤ ਦਫ਼ਤਰ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵਿਸ਼ੇਸ਼ ਮੀਟਿੰਗ, ਜਿਸ ਵਿੱਚ ਏਡੀਸੀ ਵਿਕਾਸ ਗੁਰਦਾਸਪੁਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਕਈ ਵਿਕਾਸ ਕਾਰਜ ਉਲੀਕੇ ਗਏ। ਵਿਧਾਇਕ ਰੰਧਾਵਾ ਅਤੇ ਏਡੀਸੀ ਵਿਕਾਸ ਗੁਰਪ੍ਰੀਤ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ।
ਅੱਜ ਬੀਡੀਓ ਬਲਾਕ ਕਲਾਨੌਰ ਚ ਅਸੀਂ ਆਏ ਆ। ਮੇਰੇ ਨਾਲ ਏਡੀਸੀ ਸਾਹਿਬ, ਬੀਡੀਓ ਸਾਹਿਬ, ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ, ਜਿਹੜੀ ਏਡੀਸੀ ਸਾਹਿਬ ਡਿਵੈਲਪਮੈਂਟ ਨੇ ਗੁਰਦਾਸਪੁਰ ਦੇ, ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ। ਪਿਛਲੇ ਦਿਨੀਂ ਲਗਭਗ ਬਾਰਾਂ ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ ਟੈਂਡਰ ਵੀ ਹੋ ਗਏ ਨੇ ਔਰ ਟੈਂਡਰ ਖੁੱਲ੍ਹ ਕੇ ਔਰ ਕਲਾਨੌਰ ਦੇ ਕੰਮ ਉਹ ਚੱਲ ਵੀ ਰਹੇ ਨੇ। ਕੁਛ ਜਿਹੜਾ ਮੇਨ ਸਮੱਸਿਆ ਕਲਾਨੌਰ ਦੀ ਹੈ ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਉਹਦੇ ਬਾਰੇ ਅੱਜ ਸ਼ਹਿਰ ਦੇ ਨਿਵਾਸੀ ਵੀ ਸੱਦੇ ਨੇ, ਉਹਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਡਿਸਕਸ ਹੋਈ ਆ। ਉਹਦੇ ਸਭ ਤੋਂ ਪਹਿਲਾਂ ਆਪਾਂ ਇੱਕ ਰਫਲੀ ਤਿਆਰ ਕਰਾਂਗੇ ਨਕਸ਼ਾ। ਤਾਂ ਰਫਲੀ ਨਕਸ਼ਾ ਤਿਆਰ ਕਰਕੇ ਉਹ ਸਾਰੇ ਸ਼ਹਿਰ ਦੇ ਮੋਤਬਰ ਉਹਨਾਂ ਨੂੰ ਬਿਠਾ ਕੇ ਤਾਂ ਸਾਰਿਆਂ ਦੀ ਰਾਏ ਲਵਾਂਗੇ ਕਿ ਆਹ ਜਿਹੜਾ ਰਫਲੀ ਨਕਸ਼ਾ ਬਣਿਆ, ਜਾਂ ਇਹਨੂੰ ਸਾਰੇ ਸ਼ਹਿਰ ਵਾਲੇ ਕਹਿਣਗੇ ਕਿ ਇਹ ਓਕੇ ਹੈ, ਫਿਰ ਉਹਨੂੰ ਆਪਾਂ ਪ੍ਰੋਪਰ ਉਹਦੇ ਕਰਕੇ ਤੇ ਅੱਗੋਂ ਉਹਦਾ ਟੈਂਡਰ ਲਾ ਕੇ ਤਾਂ ਜਿਹੜਾ ਸੀਵਰੇਜ ਆ ਕਲਾਨੌਰ 'ਚ ਉਹ ਪਾਉਣ ਦੀ ਜਿਹੜਾ ਸੋਚਿਆ। ਤਾਂ ਬਾਕੀ ਜਿਵੇਂ ਲਾਈਟਾਂ ਦਾ ਕੰਮ ਹੈ ਜਾਂ ਹੋਰ ਕੰਮ ਨੇ, ਇੱਕ ਇੰਡੋਰ ਸਟੇਡੀਅਮ ਜਿਹੜਾ ਵਾ ਉਹ ਕਲਾਨੌਰ 'ਚ ਬਣਾਉਣ ਦੀ ਸੋਚਦੇ, ਜਿੱਥੇ ਅੱਠ ਕਰੋੜ ਦੇ ਲਗਭਗ ਉੱਤੇ ਲੱਗਣਾ। ਤਾਂ ਉਹ ਲਾਇਬ੍ਰੇਰੀ ਇੱਕ ਬਣਾਉਣ ਦੀ ਸੋਚੀ ਹੈ, ਜਿਹਤੇ ਬਹੁਤ ਵੱਡੀ ਲਾਇਬ੍ਰੇਰੀ ਜਿਹੜੀ ਮੈਂ ਪੰਜਾਬ 'ਚੋਂ ਪਹਿਲੇ ਦੂਜੇ ਨੰਬਰ ਵਾਲੀ ਲਾਇਬ੍ਰੇਰੀ ਜਿਹੜੀ ਉਹ ਵੀ ਬਣਾ ਕੇ ਕਲਾਨੌਰ ਨੂੰ ਦੇਣੀ।
ਸਰ ਜੀ, ਉਹ ਕਿਹੜੀ ਜਗ੍ਹਾ 'ਤੇ ਬਣਾਈ ਜਾਏਗੀ? ਜਿੱਦਾਂ ਵੈਟਰਨਰੀ ਹੋਸਪਿਟਲ ਬਾਜ਼ਾਰ ਦੇ ਵਿੱਚ ਖਾਲੀ ਪਿਆ।
ਬਿਲਕੁਲ, ਜਿਹੜੀ ਲਾਇਬ੍ਰੇਰੀ ਉਹ ਆਪਾਂ ਡਿਸਾਈਡ ਕਰ ਲਿਆ ਕਿ ਸ਼ਹਿਰ ਦੇ ਵਿੱਚ ਬਣਾਉਣੀ ਹੈ, ਕਿਉਂ ਧੀਆਂ ਭੈਣਾਂ ਨੇ ਆਉਣਾ, ਬੱਚੀਆਂ ਨੇ ਆਉਣਾ ਲਾਇਬ੍ਰੇਰੀ ਪੜ੍ਹਨ 'ਚ, ਤਾਂ ਅਸੀਂ ਨਹੀਂ ਚਾਹੁੰਦੇ ਕਿ ਸ਼ਹਿਰ ਤੋਂ ਬਾਹਰ ਬਣੇ। ਉਹਦਾ ਅਸੀਂ ਡਿਸਾਈਡ ਕਰ ਲਿਆ ਕਿ ਇੱਥੇ ਹਸਪਤਾਲ ਨਾਲ ਹੀ ਹੈ, ਵੀਡੀਓ ਬਲਾਕ ਦੇ ਨਾਲ ਹੀ ਹਸਪਤਾਲ ਦੀ ਜਗ੍ਹਾ ਹੈਗੀ, ਉਹਨੂੰ ਡਿਸਾਈਡ ਕੀਤਾ ਕਿ ਉੱਥੇ ਲਾਇਬ੍ਰੇਰੀ ਬਣਾਉਣੀ ਆ। ਇੰਡੋਰ ਸਟੇਡੀਅਮ ਜਿਹੜਾ ਉਹ ਬਿਜਲੀ ਘਰ ਦੇ ਅਗਲੇ ਬੰਨੇ ਉੱਥੇ ਤਿੰਨ ਚਾਰ ਕਿੱਲੇ ਏਕੜ ਜ਼ਮੀਨ ਚਾਹੀਦੀ, ਉੱਥੇ ਜਿਹੜਾ ਸੋਚਿਆ ਕਿ ਉੱਥੇ ਆਪਾਂ ਇੰਡੋਰ ਸਟੇਡੀਅਮ ਜਿਹੜਾ ਉੱਥੇ ਬਣਾਉਣਾ। ਇਸ ਕਰਕੇ ਕਲਾਨੌਰ ਦੇ ਜਿਹੜੇ ਪਿਛਲੇ ਪੰਦਰਾਂ ਵੀਹਾਂ ਸਾਲਾਂ ਤੋਂ ਕੰਮ ਰੁਕੇ ਨੇ, ਤੁਸੀਂ ਸਾਰੇ ਕਲਾਨੌਰ ਦੇ ਨਿਵਾਸੀ ਬੈਠੇ ਹੋ, ਤਾਂ ਮੇਰੀ ਦਿਲੀ ਇੱਛਾ ਕਿ ਜੇ ਉਹ ਲੋਕਾਂ ਨੂੰ ਜਿਹੜੀ ਬੜੀ ਉਮੀਦ ਨਾਲ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਮੈਨੂੰ ਐਮ ਐਲ ਏ ਬਣਾਇਆ, ਕਲਾਨੌਰ ਤੋਂ ਬੜੀ ਵੱਡੀ ਲੀਡ ਨਾਲ ਜਿਤਾਇਆ, ਮੇਰੀ ਦਿਲੀ ਇੱਛਾ ਕਿ ਜਿਹੜੇ ਲੋਕਾਂ ਦੇ ਮਨਾਂ 'ਚ ਆ ਕਿ ਸਾਡਾ ਕਲਾਨੌਰ ਡਿਵੈਲਪਮੈਂਟ ਤੋਂ ਬਹੁਤ ਪਿੱਛੇ ਰਹਿ ਗਿਆ, ਤਾਂ ਇੱਕ ਸਾਲ ਦੇ ਵਿੱਚ ਵਿੱਚ ਕਲਾਨੌਰ ਨੂੰ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਜਾਣਾ।
ਸਰ, ਪਾਰਕਾਂ ਵੀ ਤੁਸੀਂ ਬਣਾ ਰਹੇ ਕੱਲ੍ਹ ਨੂੰ?
ਬਹੁਤ ਸਾਰੀਆਂ ਪਾਰਕਾਂ, ਬਾਬਾ ਕਾਰਜੀ ਸਟੇਡੀਅਮ, ਦੋ ਪਾਰਕਾਂ ਦੇ ਜਿਹੜੇ ਟੈਂਡਰ ਉਹ ਖੁੱਲ੍ਹ ਚੁੱਕੇ ਨੇ, ਤਾਂ ਉਹ ਪਾਰਕਾਂ ਵੀ ਵਧੀਆ ਬਣਾਂਗੇ, ਉਹਨਾਂ ਦੇ ਵਿੱਚ ਲਾਈਟਾਂ ਜਿਵੇਂ ਵੱਡੇ ਸਟੇਡੀਅਮ 'ਚ ਲਾਈਟਾਂ ਚੱਲਦੀਆਂ ਨੇ ਸ਼ਹਿਰਾਂ 'ਚ ਤੁਸੀਂ ਵੇਖ, ਉਸ ਲੈਵਲ ਦੀਆਂ ਲਾਈਟਾਂ ਜਿਹੜੀਆਂ ਉਹ ਸਟੇਡੀਅਮ ਦੇ ਵਿੱਚ ਲਾਵਾਂਗੇ ਕਿ ਲੋਕਾਂ ਨੂੰ ਜਿਹੜੇ ਬੱਚੇ ਆ ਹਨੇਰੇ 'ਚ ਜਿਹੜੇ ਪ੍ਰੈਕਟਿਸ ਕਰਦੇ ਨੇ ਔਰ ਸੈਰ ਕਰਦੇ ਨੇ, ਉਹਨਾਂ ਲੋਕਾਂ ਨੂੰ ਲਾਈਟ ਨੂੰ ਲੈ ਕੇ ਕੋਈ ਪਾਰਕ 'ਚ ਸਮੱਸਿਆ ਨਾ ਆਵੇ। ਵੱਡੀਆਂ ਲਾਈਟਾਂ ਜਿਹੜੀਆਂ ਉਹ ਵੀ ਲਾਉਣ ਦੀ ਸਾਡੀ ਜਿਹੜੀ ਪ੍ਰਪੋਜ਼ਲ ਅਸੀਂ ਉਹ ਤਿਆਰ ਕੀਤੀ।
ਇਹਨਾਂ ਕਾਰਜਾਂ ਨੂੰ ਲੈ ਕੇ ਕਲਾਨੌਰ ਵਾਸੀਆਂ ਤੋਂ ਸਹਿਯੋਗ।
ਮੈਂ ਹਮੇਸ਼ਾ ਹੀ ਜਦੋਂ ਵੀ ਕੋਈ ਪ੍ਰੋਗਰਾਮ ਮੈਂ ਮੀਟਿੰਗ ਕਰਦਾ, ਮੈਂ ਜਿਹੜੇ ਕਲਾਨੌਰ ਦੇ ਮੇਨ ਆ ਬੰਦੇ ਨੇ, ਜਿਹੜੇ ਸਿਆਣੇ, ਜਿਹੜੇ ਇਹ ਦੁੱਖ ਮਹਿਸੂਸ ਕਰਦੇ ਨੇ, ਅੰਦਰ ਮਨ 'ਚ ਖਾਸ ਰੱਖ ਕੇ ਚੱਲਦੇ ਨੇ ਕਿ ਕਲਾਨੌਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ, ਮੈਂ ਉਹਨਾਂ ਨੂੰ ਵਿੱਚ ਬਿਠਾ ਕੇ ਹਰ ਇੱਕ ਮੀਟਿੰਗ ਕਰਦਾ। ਤਾਂ ਮੈਂ ਇਹਨਾਂ ਕਲਾਨੌਰ ਦੇ ਸਹਿਯੋਗ ਦੀ ਮੰਗ ਕਰਦਾ ਕਿ ਪੈਸੇ ਲੱਗ ਰਹੇ ਨੇ, ਤੁਸੀਂ ਇਕੱਲੀ ਇਕੱਲੀ ਜਗ੍ਹਾ 'ਤੇ ਜਾ ਕੇ ਦੇਖਣਾ, ਹਰ ਇੱਕ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਹਾਡੇ ਪੈਸੇ ਨੇ ਤੁਹਾਡੇ ਸ਼ਹਿਰ 'ਚ ਲੱਗ ਰਹੇ ਨੇ, ਔਰ ਤੁਸੀਂ ਇਹ ਦੇਖਣਾ ਕਿ ਮਟੀਰੀਅਲ ਸਹੀ ਵਰਤਿਆ ਜਾ ਰਿਹਾ, ਕੰਮ ਠੀਕ ਹੋ ਰਿਹਾ, ਤਾਰ ਹੋ ਰਿਹਾ, ਸੀਮਟ ਵਧੀਆ। ਇਸ ਕਰਕੇ ਸਾਰੀ ਕੁਝ ਤੁਹਾਡੀ ਜ਼ਿੰਮੇਵਾਰੀ ਸ਼ਹਿਰ ਵਾਸੀਆਂ ਦੀ ਬਣਦੀ ਹੈ ਕਿ ਜਿਹੜੇ ਘਰਾਂ ਦੇ ਲਾਗੇ ਜਿਹੜਾ ਵੀ ਕੰਮ ਚੱਲ ਰਿਹਾ, ਚਾਹੇ ਪਾਰਕ ਬਣਦਾ ਚਾਹੇ ਉਹਦੇ ਫੇਰਾ ਮਾਰੋ, ਦੇਖੋ ਕਿ ਕੰਮ ਠੀਕ ਹੋ ਰਿਹਾ, ਮਟੀਰੀਅਲ ਠੀਕ ਵਰਤਿਆ ਜਾ ਰਿਹਾ। ਇਸ ਕਰਕੇ ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਸ਼ਹਿਰ ਵਾਸੀਆਂ ਨੂੰ ਸੰਭਾਲਣੀ ਚਾਹੀਦੀ।
ਸਰ, ਇੱਕ ਜਿਹੜੀ ਹੋਸਪਿਟਲ ਦੀ ਬਿਲਡਿੰਗ ਆ, ਇੰਨੇ ਚਿਰ ਤੋਂ ਬਣੀ ਆ, ਖੰਡਰ ਹੋ ਚੁੱਕੀ ਹੋਣੀ ਆ ਹੁਣ ਤਾਂ ਮੇਰੇ ਖਿਆਲ ਨਾਲ, ਉਹ ਹੈਂਡ ਓਵਰ ਵੀ ਨਹੀਂ ਕਰਦੇ ਪਏ।
ਮੈਂ ਖੰਡਰ ਤਾਂ ਨਹੀਂ ਹੋਈ ਜੀ, ਉਹਦਾ ਥੋੜ੍ਹਾ ਜਿਹਾ ਡਾਕਟਰਾਂ ਕਰਕੇ ਪ੍ਰੋਬਲਮ ਆ। ਮੈਂ ਪਿਛਲੇ ਹਫਤੇ ਵੀ ਇਹ ਆਪਣਾ ਹੈਲਥ ਮਿਨਿਸਟਰ ਨੂੰ ਮਿਲ ਕੇ ਆਇਆ, ਉਹਨਾਂ ਨੂੰ ਮੈਂ ਕਹਿ ਕੇ ਆਇਆ ਕਿ ਇਹਦਾ ਉਦਘਾਟਨ ਕਰਨਾ। ਆਉਣ ਵਾਲੇ ਸਮੇਂ 'ਚ ਦੋ ਉਦਘਾਟਨ ਹੋਣਗੇ। ਇੱਕ ਇਹ ਜਿਹੜੀ ਹਸਪੀਟਲ ਦੀ ਬਿਲਡਿੰਗ ਬਣੀ, ਉਹਦਾ ਉਦਘਾਟਨ ਕਰਾਂਗੇ ਤੇ ਇੱਕ ਨਾਲ ਹੀ ਜਿਹੜੀ ਤਹਿਸੀਲ ਕੰਪਲੈਕਸ ਬਣ ਕੇ ਤਿਆਰ ਹੋ ਗਿਆ, ਆਉਣ ਵਾਲੇ ਦਿਨਾਂ 'ਚ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ।
ਸਰ, ਡਾਕਟਰਾਂ ਦੀ ਬੜੀ ਇੱਥੇ
ਵੇਖੋ, ਮੈਂ ਉਹਨਾਂ ਨੂੰ ਕਿਹਾ ਤਾਂ ਮਿਨਿਸਟਰ ਸਾਹਿਬ ਨਾਲ ਮੈਂ ਕਿਹਾ, ਉਹ ਕਹਿੰਦੇ ਬਹੁਤ ਸਾਰੇ ਡਾਕਟਰ ਜਿਹੜੇ ਬਾਰਡਰ ਬੈਲਟ ਹੋਣ ਕਰਕੇ ਜਾ ਕੇ ਰਾਜੀ ਨਹੀਂ, ਜਾਂ ਕਿਸੇ ਨੂੰ ਜ਼ਬਰਦਸਤੀ ਵੀ ਭੇਜੀਦਾ ਤਾਂ ਉਹ ਡਾਕਟਰ ਕਹਿੰਦੇ ਜੀ ਆ ਲਓ ਸਾਡੇ ਕੋਲ ਰਿਜ਼ਾਈਨ ਲੈ ਲਓ ਜੀ, ਅਸੀਂ ਨਹੀਂ ਕਰਨਾ। ਤਾਂ ਫਿਰ ਉਹ ਮਿਨਿਸਟਰ ਸਾਹਿਬ ਵੀ ਸੋਚਦੇ ਵੀ ਰਿਜ਼ਾਈਨ ਲੈਣ ਨਾਲੋਂ ਇਹ ਨਾ। ਤਾਂ ਹੁਣ ਇਹ ਸੋਚਿਆ, ਜਿਹੜੀ ਮੇਰੀ ਡਿਸਕਸ ਹੋਈ ਹੈ ਮੰਤਰੀ ਸਾਹਿਬ ਨਾਲ, ਕਿ ਆਪਾਂ ਜਿਹੜੇ ਡਾਕਟਰ ਨੂੰ ਭੇਜਾਂਗੇ ਉਹਨੂੰ ਕਹਾਂਗੇ ਤੁਸੀਂ ਇੱਕ ਸਾਲ ਲਈ ਜਾਣਾ, ਇੱਕ ਇੱਕ ਸਾਲ ਕਰਕੇ ਲਵਾਵਾਂਗੇ। ਇੱਕ ਡਾਕਟਰ ਇੱਕ ਸਾਲ ਇੱਥੇ ਆਣ ਕੇ ਡਿਊਟੀ ਕਰ ਜੇ, ਉਦੋਂ ਬਾਅਦ ਉਹਦੀ ਟਰਾਂਸਫਰ ਕਰਤੀ, ਫਿਰ ਦੂਜਾ ਡਾਕਟਰ ਆ ਜੇ, ਉਹ ਸਾਲ ਲਾ ਜੇ। ਇਸ ਤਰੀਕੇ ਨਾਲ ਜਿਹੜੇ ਡਾਕਟਰ ਜਿਹੜੇ ਕਲਾਨੌਰ ਚ ਆਉਣਗੇ।
ਹਾਂਜੀ ਸਰ, ਅੱਜ ਕਲਾਨੌਰ ਦੇ ਵਿੱਚ ਆਏ ਹੋ, ਵਿਕਾਸ ਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਇਹ ਸਰਕਾਰ ਵੱਲੋਂ ਹੁਕਮ ਹੋਏ ਸੀ ਜਿਹੜੇ ਕਲਾਨੌਰ ਦੇ ਫੰਡਸ ਪਏ ਆ, ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ। ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦਾ ਅਸੀਂ ਡਿਟੇਲ ਬਣਾਈ ਹੈ, ਕਿਹੜੇ ਕਿਹੜੇ ਕੰਮ ਕਰਾਉਣੇ ਆ। ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਇਹ ਕਲਾਨੌਰ ਵਾਸੀਆਂ ਦੇ ਨਾਲ ਹੀ ਡਿਸਕਸ ਕਰਕੇ ਫਾਈਨਲ ਕਰਨੇ। ਉਹਦੇ ਸੰਬੰਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਇਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਤਿੰਨ ਕੁ ਪ੍ਰੋਜੈਕਟ ਇਹਨਾਂ ਦੇ ਜਿਹੜੇ ਮੇਨ ਆ, ਉਹ ਫਾਈਨਲ ਕਰ ਲਏ ਆ। ਇੱਕ ਦੇ ਵਿੱਚੋਂ ਸਾਡਾ ਸੀਵਰੇਜ ਦਾ, ਸਾਰੇ ਕਲਾਨੌਰ 'ਚ ਅਸੀਂ ਸੀਵਰੇਜ ਪਾ ਰਹੇ ਹਾਂ। ਉਹ ਵੀ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ, ਉਹਦਾ ਰਫ ਡਿਜ਼ਾਈਨ ਅਸੀਂ ਤਿਆਰ ਕਰ ਲੈਣਾ। ਉਸ ਤੋਂ ਬਾਅਦ ਉਹ ਫਿਰ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਇਹਨਾਂ ਨਾਲ ਡਿਸਕਸ ਕਰਕੇ, ਇਹਨਾਂ ਦੀ ਸਲਾਹ ਕਰਕੇ ਉਹਨੂੰ ਫਿਰ ਸਟਾਰਟ ਕਰਾਂਗੇ। ਦੂਸਰਾ, ਅਸੀਂ ਐਮਐਲਏ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਇੰਡੋਰ ਸਟੇਡੀਅਮ ਬਣਾਉਣ ਜਾ ਰਹੇ ਹਾਂ, ਉਹਦੇ 'ਤੇ ਵੀ ਅੱਠ ਤੋਂ ਦਸ ਕਰੋੜ ਦਾ ਖਰਚਾ ਆਏਗਾ। ਉਹ ਵੀ ਮਤਲਬ ਇਸ ਏਰੀਏ ਦੇ ਵਿੱਚ ਵੱਖਰੀ ਕਿਸਮ ਦਾ ਹੋਏਗਾ। ਇੱਕ ਅਸੀਂ ਲਾਇਬ੍ਰੇਰੀ ਬਣਾਉਣ ਜਾ ਰਹੇ ਇੱਥੇ ਮੇਨ ਜਿਹੜੀ ਆ, ਇੱਥੇ ਜਿੱਥੇ ਅਸੀਂ ਦਫ ਆਫਿਸ ਬੈਠੇ ਦੇ ਲਾਗੇ ਜਗ੍ਹਾ ਆ, ਉਹ ਵੀ ਪੰਜਾਬ 'ਚ ਇੱਕ ਵੱਖਰੀ ਤਰ੍ਹਾਂ ਦੀ ਲਾਇਬ੍ਰੇਰੀ ਹੋਊਗੀ, ਜਿਸ 'ਚ ਲਾਇਬ੍ਰੇਰੀ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਅਸੀਂ ਸਹੂਲਤਾਂ ਪ੍ਰੋਵਾਈਡ ਕਰਾਂਗੇ। ਉਹ ਵੀ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜੀ ਉਹਦਾ।
ਇੱਕ ਜਿਹੜੀ ਇਨਕਰੋਚਮੈਂਟ ਦੀ ਵੱਡੀ ਸਮੱਸਿਆ ਹੈ ਇਤਿਹਾਸਕ ਸ਼ਹਿਰ ਦੇ ਵਿੱਚ।
ਉਹ ਵੀਡੀਓਜ਼ ਨੂੰ ਸਾਡੇ ਬੈਠੇ ਸੁਰਜੀਤ ਸਿੰਘ ਹੋਣੀ ਸੀ, ਇਹਨਾਂ ਨੂੰ ਦੱਸ ਦਿੱਤਾ, ਜੋ ਪਿੰਡ ਵਾਲਿਆਂ ਨੇ ਹੁਣ ਸਾਨੂੰ ਸ਼ਿਕਾਇਤਾਂ ਦੱਸੀਆਂ ਇਨਕਰੋਚਮੈਂਟ ਦੀਆਂ, ਉਹ ਦੱਸ ਦਿੱਤਾ। ਉਹਦੀ ਬੁਨਿਆਦੀ ਕਰਾ ਕੇ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਉਹ ਵੀ ਛੇਤੀ ਅਸੀਂ ਖਾਲੀ ਕਰਾ ਰਹੇ ਹਾਂ।